ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸ਼ਾਮ ਦਾ ਟਾਈਮ, ਆਪਾਂ ਬਣਾ ਰਹੇ ਸੀਗੇ ਜੀ ਪਨੀਰ ਦੀ ਭੁਰਜੀ। ਉੱਧਰ ਆਪਾਂ ਦੂਸਰੇ ਗੈਸ ਤੇ ਪਨੀਰ ਪਾੜ ਕੇ ਰੱਖਿਆ ਹੋਇਆ ਜੀ ਤੇ ਉੱਧਰ ਦੁੱਧ ਰੱਖਿਆ ਹੋਇਆ ਉਬਾਲੀ ਆਉਣ ਲਈ। ਪਨੀਰ ਨੂੰ ਆਪਾਂ ਕੱਢ ਕੇ ਰੱਖ ਦਿੰਦੇ ਹਾਂ ਜੀ ਥੋੜ੍ਹਾ ਜਿਹਾ ਚਿਰ ਦੱਬ ਕੇ। ਕਈ ਵਾਰ ਹੁੰਦਾ ਜੀ ਵੀ ਕੋਈ ਦਾਲ ਸਬਜ਼ੀ ਸਮਝ ਨਹੀਂ ਆਉਂਦੀ ਵੀ ਕੀ ਬਣਾਈਏ ਕੀ ਨਾ ਬਣਾਈਏ। ਹਰ ਰੋਜ਼ ਦੀ ਟੈਨਸ਼ਨ ਹੈ, ਇੱਕ ਡੰਗ ਖਾ ਲੈਂਦੇ ਹਾਂ ਤਾਂ ਅਗਲੇ ਦੀ ਟੈਨਸ਼ਨ ਪੈ ਜਾਂਦੀ ਹੈ ਜੀ ਵੀ ਕੀ ਬਣਾਈਏ। ਇੱਕ ਤਾਂ ਅੱਜ ਕੱਲ੍ਹ ਇਹ ਨਹੀਂ ਹੈਗਾ ਜੀ ਵੀ ਇੱਕ ਚੀਜ਼ ਬਣ ਗਈ ਜਿਹੜੀ ਸਾਰਿਆਂ ਨੇ ਖਾ ਲੈਣੀ ਹੈ, ਕਿਸੇ ਨੂੰ ਕੋਈ ਪਸੰਦ ਹੈ, ਕਿਸੇ ਨੂੰ ਕੋਈ। ਫਿਰ ਉਹ ਦੇਖ ਕੇ ਬਣਾਉਣੀ ਪੈਂਦੀ ਹੈ ਵੀ ਜਿਹੜੀ ਸਾਰੀ ਖਾ ਲੈਣ। ਹਰ ਰੋਜ਼ ਤਾਂ ਆਪਾਂ ਅਲੱਗ-ਅਲੱਗ ਬਣਾ ਵੀ ਨਹੀਂ ਸਕਦੇ ਜੀ। ਕਈ ਵਾਰੀ ਬਣਾ ਲੈਂਦੇ ਹਾਂ, ਕਈ ਵਾਰੀ ਫਿਰ ਇੱਕ ਬਣਾਉਣੀ ਪੈਂਦੀ ਹੈ ਦੇਖ ਕੇ ਵੀ ਜਿਹੜੀ ਸਾਰਿਆਂ ਦੇ ਪਸੰਦ ਹੋਵੇ। ਇਹ ਪਿਆਜ਼ ਤਾਂ ਮੈਂ ਕੱਟੇ ਸੀਗੇ ਜੀ ਨਿਊਟਰੀ ਬਣਾਉਣ ਲਈ, ਫਿਰ ਸਲਾਹ ਬਣ ਗਈ ਜੀ ਪਨੀਰ ਦੀ ਭੁਰਜੀ ਦੀ, ਤਾਂ ਕਰਕੇ ਆਪਾਂ ਦੁੱਧ ਪਾੜ ਲਿਆ ਥੋੜ੍ਹਾ ਜਿਹਾ। ਇਹ 'ਚ ਹੁਣ ਲਾ ਦਾਂਗੇ ਜੀ ਤੜਕਾ ਆਪਾਂ। ਦੇਸੀ ਘਿਓ ਪਾ ਲਿਆ, ਚਮਚਾ ਜੀਰਾ ਪਾ ਲਿਆ ਅਤੇ ਪਿਆਜ਼ ਪਾ ਲਏ ਨੇ ਜੀ ਨਾਲ। ਕਰਦ ਨਾਲ ਕੱਟ ਕੇ ਪਾਏ ਨੇ ਜੀ, ਜ਼ਿਆਦਾ ਬਰੀਕ ਨਹੀਂ ਕੱਟੇ। ਅਤੇ ਅਦਰਕ ਲਸਣ ਪਾ ਲਿਆ, ਇੱਕ ਟਮਾਟਰ ਪਾ ਲਾਂਗੇ ਜੀ ਕੱਟ ਕੇ ਆਪਾਂ। ਪਨੀਰ ਆਪਾਂ ਉੱਧਰ ਪੌਣੇ ਦੇ ਵਿੱਚ ਪਾ ਕੇ ਰੱਖ ਦਿੱਤਾ ਜੀ। ਭੁਰਜੀ ਲਈ ਤਾਂ ਥੋੜ੍ਹੇ ਟਾਈਮ ਦੇ ਵਿੱਚ ਹੀ ਪਨੀਰ ਸੈੱਟ ਹੋ ਜਾਂਦਾ ਜੀ। ਜਦੋਂ ਆਪਾਂ ਕੋਈ ਮਟਰ ਪਨੀਰ ਪਨੀਰ ਬਣਾਉਣਾ ਜਾਂ ਕੜਾਹੀ ਪਨੀਰ ਬਣਾਉਣਾ ਜੀ ਕੁਛ ਵੀ, ਤਾਂ ਉਹ ਪਨੀਰ ਜ਼ਿਆਦਾ ਟਾਈਮ ਥੋੜ੍ਹਾ ਜਿਹਾ ਰੱਖਣਾ ਪੈਂਦਾ ਦੱਬ ਕੇ। ਇਹ ਤਾਂ ਪੰਦਰਾਂ ਕੁ ਮਿੰਟ ਰੱਖਿਆ ਸੀ ਆਪਾਂ, ਫਿਰ ਆਪਾਂ ਭੁਰਜੀ ਦੇ ਵਿੱਚ ਪਾ ਦਿੱਤਾ ਜੀ। ਇਹ ਟਮਾਟਰ ਕੱਟ ਕੇ ਪਾ ਦਿੰਦੇ ਹਾਂ ਜੀ ਆਪਾਂ। ਰਸੋਈ ਦੀ ਖਾਣ ਬਣਾਉਣ ਦੀ ਸਾਰਿਆਂ ਤੋਂ ਵੱਡੀ ਟੈਨਸ਼ਨ ਹੈ ਜੀ ਬਣਾਉਣ ਵਾਲੇ ਨੂੰ ਵੀ ਕੀ ਬਣਾਈਏ ਕੀ ਨਾ ਬਣਾਈਏ। ਖਾਣ ਵਾਲਿਆਂ ਨੇ ਤਾਂ ਕਹਿ ਹੀ ਦੇਣਾ ਜੀ ਇਹ ਕਿਉਂ ਬਣਾਇਆ, ਉਹ ਨਹੀਂ ਬਣਾਉਣਾ ਸੀ, ਉਹ ਬਣਾਉਣਾ ਸੀ। ਟੈਨਸ਼ਨ ਸਾਰੇ ਭੈਣਾਂ ਨੂੰ ਇਹ। ਇੱਕ ਟਾਈਮ ਦੀ ਖਾ ਕੇ ਨਹੀਂ ਹਟਦੇ ਜੀ, ਦੂਸਰੇ ਦੀ ਪਹਿਲਾਂ ਫਿਕਰ ਪੈ ਜਾਂਦੀ ਹੈ। ਜੇ ਸਵੇਰੇ ਖਾ ਲਿਆ ਤਾਂ ਸ਼ਾਮ ਨੂੰ ਕੀ ਬਣੂ, ਸ਼ਾਮ ਨੂੰ ਖਾ ਲਿਆ ਸਵੇਰੇ ਕੀ ਬਣੂ। ਇਹੀ ਹੁੰਦਾ ਜੀ ਸਾਰਿਆਂ ਨਾਲ। ਦੁੱਧ ਨੂੰ ਉਬਾਲੀ ਆ ਗਈ ਜੀ, ਆਪਾਂ ਗੈਸ ਕਰ ਦਿੱਤਾ ਬੰਦ। ਟਮਾਟਰ ਆਪਾਂ ਮੀਡੀਅਮ ਸਾਈਜ਼ ਦਾ ਹੀ ਲਿਆ ਸੀ, ਇਹ ਪਾ ਲਿਆ ਜੀ ਵਿੱਚ। ਅਤੇ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਲੂਣ। ਲੂਣ ਆਪਾਂ ਜਿੰਨੀ ਕੁ ਜ਼ਰੂਰਤ ਹੈ ਜੀ ਸਾਰੇ ਹੁਣ ਪਾ ਦਾਂਗੇ। ਮਿਰਚ ਅਤੇ ਹਲਦੀ ਬਾਅਦ ਦੇ ਵਿੱਚ ਪਾ ਲਾਂਗੇ, ਥੋੜ੍ਹਾ ਜਿਹਾ ਹੋਰ ਪਾ ਲਾਂਗੇ।
ਪਨੀਰ ਦੀ ਭੁਰਜੀ ਤਾਜ਼ੀ ਬਣੀ ਹੋਈ ਵਧੀਆ ਲੱਗਦੀ ਜੀ, ਇਹ ਵੀ ਇੱਕ ਡੰਗੇ। ਜਦੋਂ ਦੂਸਰੇ ਟਾਈਮ ਆਪਾਂ ਜੇ ਗਰਮ ਕਰਦੇ ਹਾਂ ਉਹਨੂੰ, ਉਹ ਸਵਾਦ ਨਹੀਂ ਰਹਿੰਦਾ ਹੈਗਾ ਇਹਦਾ ਵੀ। ਜਦੋਂ ਪਹਿਲੀ ਵਾਰੀ ਬਣਾਉਂਦੇ ਹਾਂ ਜੀ ਤਾਜ਼ੇ ਡੰਗ, ਉਦੋਂ ਬਹੁਤ ਟੇਸਟੀ ਬਣਦੀ ਹੈ। ਕੋਈ ਵੀ ਦਾਲ ਸਬਜ਼ੀ ਗਰਮ ਕਰਨ ਨਾਲ ਦੁਬਾਰੇ ਉਹਦੇ ਸਵਾਦ 'ਚ ਫਰਕ ਪੈ ਹੀ ਜਾਂਦਾ। ਇਹ ਜਿੰਨੇ ਟਾਈਮ ਦੇ ਵਿੱਚ ਆਪਣਾ ਤੜਕਾ ਤਿਆਰ ਹੋਊਗਾ, ਆਪਾਂ ਆਟਾ ਸਾਣ ਲਿਆ ਜੀ, ਇਹਨੂੰ ਗੁੰਨ ਕੇ ਰੱਖ ਲੈਂਦੇ ਹਾਂ। ਸਵੇਰੇ ਸ਼ਾਮ ਤਾਂ ਖਿੱਚ ਰਹਿੰਦੀ ਹੈ ਕੰਮਾਂ ਦੀ, ਥੋੜ੍ਹੇ ਜਿਹੇ ਜ਼ਿਆਦਾ ਹੀ ਹੋ ਜਾਂਦੇ ਨੇ ਜੀ। ਦੋ ਜਾਣੇ ਹੁੰਨੀਆਂ ਕਰਨ ਵਾਲੀਆਂ ਦਾ ਸਹਾਰਾ ਹੋ ਜਾਂਦਾ ਜੀ, ਇਕੱਲੇ ਜਾਣੇ ਨੂੰ ਤਾਂ ਖਿੱਚ ਰਹਿੰਦੀ ਹੈ। ਸਵੇਰੇ ਵੀ ਮੱਝਾਂ ਦਾ ਵੀ ਹੁੰਦਾ, ਨਾਲ ਸ਼ਾਮ ਨੂੰ ਵੀ ਮੱਝਾਂ ਦਾ ਹੁੰਦਾ ਜੀ, ਅਤੇ ਇੱਧਰ ਆਪਣਾ ਚੁੱਲ੍ਹੇ ਦਾ ਵੀ ਹੋ ਜਾਂਦਾ। ਅੱਜ ਕੱਪੜੇ ਵੀ ਬਹੁਤ ਧੋਤੇ ਨੇ ਜੀ, ਦੋ ਦਿਨ ਹੋ ਗਏ ਸੀ ਧੋਤੇ ਨਹੀਂ, ਪਰਸੋਂ ਨਹੀਂ ਧੋਤੇ ਸੀ ਆਪਾਂ, ਪਰਸੋਂ ਥੋੜ੍ਹੇ ਸੀ। ਸੋਚਿਆ ਵੀ ਚਲੋ ਕੱਲ੍ਹ ਨੂੰ ਧੋ ਦਾਂਗੇ। ਕੱਲ੍ਹ ਆਪਣੇ ਲਾਈਟ ਦਾ ਕੱਟ ਲੱਗ ਗਿਆ ਸੀ, ਤਾਂ ਨਹੀਂ ਧੋਤੇ ਗਏ। ਅੱਜ ਸਵੇਰੇ ਸਵੇਰੇ ਫਿਰ ਪਹਿਲਾਂ ਕੱਪੜੇ ਧੋ ਧੋ ਲਏ ਜੀ ਆਪਾਂ, ਉਹਨਾਂ ਦਾ ਕੰਮ ਨਿਬੇੜਿਆ। ਤਿੰਨ ਵਾਰ ਮਸ਼ੀਨ 'ਚ ਪਾਏ ਨੇ ਜੀ, ਇੰਨੇ ਕੱਪੜੇ ਹੋ ਜਾਂਦੇ ਨੇ। ਇਹ ਹੈ ਜੀ ਸ਼ਾਮ ਦਾ ਟਾਈਮ ਹੁਣ। ਸਵੇਰੇ ਤਾਂ ਬਹੁਤ ਹੀ ਜ਼ਿਆਦਾ ਕੰਮ ਹੋ ਜਾਂਦੇ ਨੇ, ਨਾਲ ਸਫਾਈਆਂ ਦਾ ਵੀ ਹੋ ਜਾਂਦਾ, ਕੱਪੜੇ ਲੀੜੇ ਦਾ ਵੀ ਹੋ ਜਾਂਦਾ, ਤਾਂ ਕਰਕੇ ਸਵੇਰੇ ਵੀਡੀਓ ਔਨ ਕਰ ਛੇਤੀ ਕਰੀ ਨਹੀਂ ਜਾਂਦੀ ਜੀ, ਕਦੇ ਕਦੇ ਕਰਦੇ ਹੁੰਦੇ ਹਾਂ। ਸ਼ਾਮ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਇੱਥੇ ਜਾਂ ਦੁਪਹਿਰੇ ਸਟਾਰਟ ਕਰ ਲੈਂਦੇ ਹਾਂ ਜਾਂ ਸ਼ਾਮ ਨੂੰ ਜੀ। ਕਈ ਵਾਰੀ ਤਾਂ ਦੁਪਹਿਰੇ ਵੀ ਨਹੀਂ ਕਰੀ ਜਾਂਦੀ। ਜੇ ਇੱਕ ਵਾਰੀ ਬਲੌਗ ਸਟਾਰਟ ਹੋ ਜੇ ਫਿਰ ਟਾਈਮ ਘੱਟ ਲੱਗਦਾ ਜੀ, ਜੇ ਸਟਾਰਟ ਹੀ ਨਹੀਂ ਕਰਿਆ ਹੁੰਦਾ ਫਿਰ ਇਹ ਵੀ ਸੋਚ ਕੇ ਬਣਾਉਣੀ ਪੈਂਦੀ ਹੈ ਜੀ ਡੇਲੀ ਵੀ ਕੀ ਵੀਡੀਓ ਬਣਾਈਏ ਅੱਜ, ਕਾਹਦੀ ਬਣਾਈਏ। ਲਓ ਜੀ, ਆਟਾ ਆਪਾਂ ਗੁੰਨ ਲਿਆ, ਇਹਨੂੰ ਰੱਖ ਦਾਂਗੇ ਢੱਕ ਕੇ। ਜਦੋਂ ਰੋਟੀ ਬਣਾਉਣ ਲੱਗਾਂਗੇ ਫੇਰ ਪਾਣੀ ਦਾ ਹੱਥ ਲਾ ਕੇ ਮੁੱਕੀ ਦੇ ਲਾਂਗੇ ਚੰਗੀ ਤਰ੍ਹਾਂ। ਇੱਧਰ ਆਪਣਾ ਮਸਾਲਾ ਵੀ ਤਿਆਰ ਹੋ ਗਿਆ ਜੀ, ਲੂਣ ਮਿਰਚ ਪਾ ਦਾਂਗੇ। ਲੂਣ ਤਾਂ ਸੌਰੀ ਪਾ ਲਿਆ ਜੀ ਆਪਾਂ, ਹਲਦੀ ਤੇ ਮਿਰਚ ਪਾ ਲਾਂਗੇ। ਮਿਰਚ ਪਾ ਲਈ ਹੈ ਜੀ ਤੇ ਨਾਲ ਪਾ ਲਈ ਹਲਦੀ। ਥੋੜ੍ਹਾ ਜਿਹਾ ਇਹਦੇ ਵਿੱਚ ਹੁਣ ਪਾ ਦਾਂਗੇ ਜੀ ਆਪਾਂ ਪਾਣੀ। ਪਾਣੀ ਪਾਉਣ ਨਾਲ ਮਸਾਲੇ ਚੰਗੀ ਤਰ੍ਹਾਂ ਭੁੰਨੇ ਜਾਣਗੇ ਜੀ। ਜ਼ਿਆਦਾ ਖੁਸ਼ਕ ਜਿਹਾ ਮਸਾਲਾ ਵੀ ਵਧੀਆ ਨਹੀਂ ਲੱਗਦਾ।
ਦਾਲਾਂ ਜੀਆਂ ਤੋਂ ਵੀ ਜੀ ਅੱਕ ਜਾਂਦਾ ਜੀ, ਹਰ ਰੋਜ਼ ਦਾਲਾਂ ਜੀਆਂ ਵੀ ਨਹੀਂ ਵਧੀਆ ਲੱਗਦੀਆਂ ਹੈਗੀਆਂ, ਸੁੱਕੀਆਂ ਦਾਲਾਂ ਬਣਾਈ ਚੱਲੀਏ। ਤੇ ਅੱਜ ਕੱਲ੍ਹ ਕੋਈ ਸਬਜ਼ੀ ਵੀ ਜ਼ਿਆਦਾ ਨਹੀਂ ਹੁੰਦੀ ਜੀ। ਸਿਆਲ ਵਾਲੀਆਂ ਨਹੀਂ ਵਧੀਆ ਲੱਗਦੀਆਂ, ਗਰਮੀ ਵਾਲੀਆਂ ਵੀ ਨਹੀਂ ਅਜੇ ਲਿਆਂਦੀ ਜੀ ਕੋਈ। ਕੱਦੂ ਵਗੈਰਾ ਹੀ ਹੁੰਦੇ ਨੇ ਜੀ। ਬੱਚੇ ਜੇ ਹੁਣ ਬਣਾਉਣ ਲੱਗ ਜਾਂਦੇ ਜਲਦੀ ਆਪਾਂ, ਫਿਰ ਖਾਣੋਂ ਹਟ ਜਾਂਦੇ ਨੇ ਜੀ। ਦੋ ਚਾਰ ਵਾਰੀ ਖਾਂਦੇ ਨੇ, ਫਿਰ ਕਹਿੰਦੇ ਨੇ ਸਾਨੂੰ ਨਹੀਂ ਵਧੀਆ ਲੱਗਦਾ। ਦਾਲ ਸਬਜ਼ੀ ਦੀ ਸਭ ਤੋਂ ਵੱਡੀ ਟੈਨਸ਼ਨ ਹੈ ਜੀ ਹਰ ਰੋਜ਼, ਤੇ ਬਣਾਉਣੀ ਵੀ ਡੇਲੀ ਪੈਂਦੀ ਹੈ, ਚਾਹੇ ਕਿਸੇ ਨੂੰ ਪਸੰਦ ਆਵੇ ਚਾਹੇ ਨਾ ਆਵੇ ਜੀ। ਕਈ ਵਾਰੀ ਦੋ ਵੀ ਬਣ ਜਾਂਦੀਆਂ ਨੇ। ਕੱਲ੍ਹ ਆਪਾਂ ਕੜ੍ਹੀ ਬਣਾਈ ਸੀ, ਕੜ੍ਹੀ ਵੀ ਵਧੀਆ ਲੱਗਦੀ ਹੈ ਜੀ ਇਹ ਮੌਸਮ ਦੇ ਵਿੱਚ ਤਾਂ। ਇਹ ਪਨੀਰ ਪਾ ਲਾਂਗੇ ਜੀ ਹੁਣ ਆਪਾਂ। ਮਸਾਲੇ ਨੇ ਘਿਓ ਛੱਡ ਦਿੱਤਾ ਸੀ, ਭੋਰ ਕੇ ਪਾ ਲਿਆ ਜੀ ਪਨੀਰ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ ਆਪਾਂ। ਜਿਹੜੇ ਕੋਈ ਮੋਟੀ ਰਹਿ ਗਿਆ ਜੀ ਪਨੀਰ ਮੋਟਾ, ਉਹਨੂੰ ਆਪਾਂ ਕੜਛੀ ਨਾਲ ਭੰਨ ਦਾਂਗੇ, ਬਰੀਕ ਕਰ ਦਾਂਗੇ ਸਾਰਾ। ਲੂਣ ਮਿਰਚ ਰਚ ਜੂ ਚੰਗੀ ਤਰ੍ਹਾਂ ਸਾਰੇ ਦੇ ਵਿੱਚ। ਪੁੱਠੀ ਕੜਛੀ ਕਰਕੇ ਆਪਾਂ ਦੱਬ ਦਾਂਗੇ ਜੀ ਸਾਰੇ ਪਨੀਰ ਨੂੰ। ਦਾਲ ਸਬਜ਼ੀ ਦੀ ਤਿਆਰੀ ਵੱਡੀ ਹੋ ਜਾਂਦੀ ਹੈ ਜੀ, ਬਣਾਉਣ ਨੂੰ ਤਾਂ ਟਾਈਮ ਨਹੀਂ ਲੱਗਦਾ, ਤੜਕਾ ਤਾਂ ਜਲਦੀ ਲੱਗ ਜਾਂਦਾ। ਥੋੜ੍ਹਾ ਜਿਹਾ ਚਿਰ ਸੇਕ ਲਵਾਵਾਂਗੇ ਪਨੀਰ ਪਾਉਣ ਤੋਂ ਬਾਅਦ ਆਪਾਂ, ਫਿਰ ਗੈਸ ਬੰਦ ਕਰ ਦਾਂਗੇ ਜੀ। ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ, ਬਹੁਤ ਵਧੀਆ ਭੁਰਜੀ ਬਣ ਕੇ ਤਿਆਰ ਹੋਈ ਹੈ ਜੀ, ਤੇ ਕਲਰ ਵੀ ਬਹੁਤ ਸੋਹਣਾ ਆਇਆ ਹੈ। ਇਹ ਦੇਖੋ ਜੀ ਕਿੰਨੀ ਸੋਹਣੀ ਲੱਗਦੀ ਹੈ ਬਣੀ ਹੋਈ। ਜਿਹੜੀ ਅੱਖਾਂ ਨੇ ਨਾ ਖਾਧੀ ਕਹਿੰਦੇ ਨੇ ਤਾਂ ਮੂੰਹ ਨੇ ਕੀ ਖਾਣੀ ਹੈ, ਜਿਹੜੀ ਅੱਖਾਂ ਨੇ ਖਾ ਲਈ ਜੀ ਤਾਂ ਮੂੰਹ ਖਾਊਗਾ ਹੀ ਖਾਊਗਾ ਉਹ ਚੀਜ਼ ਨੂੰ। ਲਓ ਜੀ, ਭੁਰਜੀ ਬਣ ਕੇ ਤਿਆਰ ਆ ਆਪਣੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।